ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel nadar boutique ਦੇ ਉੱਪਰ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਬੈਲ ਆਈਕਨ ਵੀ ਪ੍ਰੈਸ ਕਰ ਦਿਓ ਤਾਂ ਜੋ ਸਾਰੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚਦੇ ਰਹਿਣ। ਤੇ ਜਿਨ੍ਹਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਨੂੰ ਵੀ ਹਾਲੇ ਤੱਕ ਫੋਲੋ ਨਹੀਂ ਕੀਤਾ, ਪਲੀਜ਼ ਜਲਦੀ ਜਾ ਕੇ ਫੋਲੋ ਕਰ ਲਓ। ਮੈਂ ਉਮੀਦ ਕਰਦੀ ਹਾਂ ਕਿ ਅੱਜ ਵਾਲੇ ਬਲੌਗ ਆ ਜਿਹੜਾ ਤੁਹਾਨੂੰ ਵਧੀਆ ਲੱਗੂਗਾ। ਅੱਜ ਵਾਲੇ ਸੂਟ ਨੇ ਜਿਹੜੇ ਤੁਸੀਂ ਜ਼ਰੂਰ ਦੇਖੋਗੇ ਵੀਡੀਓ ਦੇ ਵਿੱਚ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਸੋਹਣੇ ਨਵੇਂ ਜਿਹੜੇ ਆਪਾਂ ਆਰਟੀਕਲ ਤੁਹਾਡੇ ਨਾਲ ਲੈ ਕੇ ਆਏ ਹਾਂ ਅੱਜ ਵਰਕ ਵਾਲੇ, ਸੋ ਤੁਹਾਨੂੰ ਸਾਰੇ ਆਪਾਂ ਦਿਖਾਵਾਂਗੇ। ਜਿਹੜਾ ਵੀ ਇਹਨਾਂ ਵਿੱਚ ਤੁਸੀਂ ਬਾਈ ਕਰਨਾ ਹੋਇਆ, ਸਕਰੀਨਸ਼ਾਟ ਲੈ ਕੇ WhatsApp ਤੇ ਭੇਜ ਕੇ ਆਪਾਂ ਨੂੰ ਡੀ ਐਮ ਕਰ ਸਕਦੇ ਹੋ। ਹਾਂਜੀ, ਚਲੋ ਜੀ, ਬਲੌਗ ਦੀ ਸਟਾਰਟਿੰਗ ਕਰਦੇ ਹਾਂ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਪਹਿਲਾ ਸੂਟ ਤੁਸੀਂ ਦੇਖ ਚੁੱਕੇ ਹੋ, ਹੁਣ ਸੈਕਿੰਡ ਤੁਸੀਂ ਕਲਰ ਦੇਖ ਰਹੇ ਹੋ, ਸੂਟ ਦੇਖ ਰਹੇ ਹੋ। ਇਸ ਦੇ ਵਿੱਚ ਪਹਿਲੀ ਗੱਲ ਤੇ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਲਰ ਵੀ ਬਹੁਤ ਨੇ ਤੇ ਪ੍ਰਿੰਟ ਵੀ ਬਹੁਤ ਨੇ। ਵਰਕ ਹੋਇਆ ਹੋਇਆ ਬਾਟਮ ਤੇ, ਚਿਕਨ ਦੀ ਬਾਟਮ ਰਹੂਗੀ, ਵਿਦਆਊਟ ਦੁਪੱਟਾ ਵਾਲੇ ਸੂਟ ਰਹਿਣਗੇ। ਸੋ ਜਿਹੜਾ ਵੀ ਤੁਸੀਂ ਬਾਈ ਕਰਨਾ ਹੋਇਆ, ਸਕਰੀਨਸ਼ਾਟ ਲੈ ਕੇ ਬਾਈ ਕਰ ਸਕਦੇ ਹੋ। ਚਿਕਨ ਦੀ ਬਾਟਮ ਹੈ, ਨਵੇਂ ਡਿਜ਼ਾਈਨ ਦੇ ਨਾਲ ਹੈ। ਔਰ ਜਿਹੜਾ ਮਸ਼ੀਨ ਵਰਕ ਉੱਪਰ ਆਪਾਂ ਰੈਡੀ ਕਰਵਾਇਆ, ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਵਰਕ ਹੋਇਆ ਹੋਇਆ। ਸੋ ਜਿਹੜਾ ਵੀ ਸ਼ਰਟ ਦਾ ਪ੍ਰਿੰਟ ਤੁਹਾਨੂੰ ਵਧੀਆ ਲੱਗਦਾ ਉਹ ਤੁਸੀਂ ਲੈ ਸਕਦੇ ਹੋ। ਥੋੜ੍ਹਾ ਬਹੁਤਾ ਜਿਹੜੀ ਬਾਟਮ ਦੇ ਡਿਜ਼ਾਈਨ 'ਚ ਵੀ ਆਪਾਂ ਜਿੱਦਾਂ ਕਹਿ ਦਈਏ ਵੀ ਫਰਕ ਹੈਗਾ ਵਾ। ਸੋ ਜਿਹੜਾ ਤੁਹਾਨੂੰ ਵਧੀਆ ਲੱਗਦਾ ਤੁਸੀਂ ਮੰਗਵਾ ਸਕਦੇ ਹੋ ਔਰ ਕਿਤੇ ਵੀ ਬੈਠੇ ਤੁਸੀਂ ਆਪਣੇ ਤੋਂ ਸ਼ੋਪਿੰਗ ਕਰ ਸਕਦੇ ਹੋ, ਮਤਲਬ ਕਿ ਆਨਲਾਈਨ ਸ਼ੋਪਿੰਗ, ਆਨਲਾਈਨ ਬੁਕਿੰਗ ਕਰਵਾ ਸਕਦੇ ਹੋ ਕਿਸੇ ਵੀ ਪ੍ਰਕਾਰ ਦੇ ਸੂਟ ਦੀ। ਕੋਈ ਵੀ ਤੁਸੀਂ ਡਰੈਸ ਵਗੈਰਾ ਰੈਡੀ ਕਰਵਾਉਣੀ ਹੈ, ਹੈਂਡ ਵਰਕ ਦੇ ਵਿੱਚ ਕਰਵਾਉਣੀ ਹੈ ਜਾਂ ਮਸ਼ੀਨ ਵਰਕ ਦੇ ਵਿੱਚ ਕਰਵਾਉਣੀ ਹੈ, ਆਰੀ 'ਚ ਕਰਾਉਣੀ ਹੈ, ਬਲੋਕ ਪੇਂਟ 'ਚ ਕਰਾਉਣੀ ਹੈ, ਪੇਂਟ ਪਲੱਸ ਹੈਂਡ 'ਚ ਕਰਾਉਣੀ ਆ, ਠੀਕ ਹੈ। ਸੋ ਤੁਸੀਂ ਕੋਈ ਵੀ ਸੂਟ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਅਤੇ ਕਿਤੇ ਵੀ ਬੈਠੇ ਸੂਟ ਮੰਗਵਾ ਸਕਦੇ ਹੋ। ਵਰਲਡ ਵਾਈਡ ਆਪਾਂ ਸ਼ਿਪਿੰਗ ਕਰਦੇ ਹਾਂ ਔਰ ਆਪਾਂ ਸਟਿਚਿੰਗ ਵੀ ਕਰਦੇ ਹਾਂ। ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਹੈਗੀ ਹੈ। ਤੁਸੀਂ ਸੂਟ ਵਿਦ ਸਟਿਚ ਔਰ ਵਿਦਆਊਟ ਸਟਿਚਿੰਗ ਆਪਣੇ ਤੋਂ ਬਾਈ ਕਰ ਸਕਦੇ ਹੋ। ਔਰ ਜਿੱਦਾਂ ਇਹ ਵਾਲੇ ਸੂਟ ਨੇ ਜਿਹੜੇ ਵਿਦਆਊਟ ਦੁਪੱਟਾ ਨੇ, ਤੁਸੀਂ ਇਹਨਾਂ ਨੂੰ ਵਿਦ ਦੁਪੱਟਾ ਵੀ ਆਪਣੇ ਤੋਂ ਬਾਈ ਕਰ ਸਕਦੇ ਹੋ, ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋ, ਕਿਉਂਕਿ ਹੁਣ ਟਰੈਂਡ ਹੈਗਾ ਵਿਦਆਊਟ ਦੁਪੱਟੇ ਦੇ ਕੁੜਤਾ ਸੈੱਟ ਪਾਉਣ ਦਾ, ਬਿਲਕੁਲ ਸਟ੍ਰੇਟ ਬਾਟਮ ਦੇ ਨਾਲ। ਸੋ ਤੁਸੀਂ ਵੀ ਉੱਦਾਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਸੂਟ। ਬਹੁਤ ਸੋਹਣੇ ਸ਼ੇਡ ਨੇ, ਜਿੱਦਾਂ ਤੁਸੀਂ ਬਲੈਕ ਬਲੈਕ ਸੂਟ ਚੈੱਕ ਕਰ ਸਕਦੇ ਹੋ। ਬਲੈਕ ਪ੍ਰਿੰਟ ਹੋਇਆ, ਬਲੈਕ ਸੂਟ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ ਹੋਇਆ ਹੋਇਆ। ਸਾਰਿਆਂ ਦੀ ਬਾਟਮ ਆ ਜਿਹੜੀ ਆਫ ਵਾਈਟ ਰਹੂਗੀ, ਇਸ ਤੇ ਥੋੜ੍ਹਾ ਅਲੱਗ ਤੋਂ ਵਰਕ ਹੋਇਆ ਹੋਇਆ, ਜ਼ਿਆਦਾ ਵਰਕ ਹੋਇਆ ਹੋਇਆ ਬਾਟਮ ਤੇ। ਡਿਜ਼ਾਈਨ ਵੱਖਰਾ ਦੂਜੇ ਸੂਟਸ ਨਾਲੋਂ ਵੀ। ਇਹ ਵਾਲਾ ਤੁਸੀਂ ਚੈੱਕ ਕਰ ਸਕਦੇ ਹੋ। ਵਰਕ ਤੁਹਾਨੂੰ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਕੀਤਾ ਹੋਇਆ ਮਿਲੂਗਾ। ਸੋ ਤੁਸੀਂ ਕਿਸੇ ਵੀ ਪ੍ਰਕਾਰ ਦਾ ਆਪਣੇ ਤੋਂ ਵਰਕ ਰੈਡੀ ਕਰਵਾ ਸਕਦੇ ਹੋ। ਫੈਬਰਿਕ ਤੇ ਕਲਰ ਤੁਸੀਂ ਆਪਣੀ ਚੋਇਸ ਦਾ ਰੱਖ ਸਕਦੇ ਹੋ।
ਕਿ ਤੁਸੀਂ ਕਿਹੜੀ ਉਹਦਾ ਕਰਨਾ, ਕਿਹੜਾ ਵੀ ਕਲਰ ਤੇ ਕਰਵਾਉਣਾ ਤੁਸੀਂ। ਇਹ ਵਾਲਾ ਤੁਸੀਂ ਪਿਸਤਾ ਸ਼ੇਡ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਫਲਾਰ ਪ੍ਰਿੰਟ ਬਣਿਆ ਹੋਇਆ। ਇੱਕ ਆਪਾਂ ਅੱਜ ਤੁਹਾਡੇ ਲਈ ਇਸ ਵੀਡੀਓ ਦੇ ਵਿੱਚ ਖਾਸ ਚੀਜ਼ ਲੈ ਕੇ ਆਏ ਹਾਂ, ਉਹ ਹੈਗੀ ਆ ਇੱਕ ਤੇ ਜਾਰਜਟ ਦੇ ਸੂਟ ਨੇ, ਜਿਨ੍ਹਾਂ ਦੇ ਆਪਾਂ ਮਸ਼ੀਨ ਵਰਕ ਰੈਡੀ ਕੀਤਾ, ਦੁਬਾਰਾ ਨਿਊ ਡਿਜ਼ਾਈਨ ਰੈਡੀ ਕੀਤੇ ਨੇ। ਮੈਨੂੰ ਪੂਰੀ ਉਮੀਦ ਹੈ ਕਿ ਉਹ ਵੀ ਤੁਹਾਨੂੰ ਪਸੰਦ ਆਉਣਗੇ। ਅਤੇ ਉਹਨਾਂ ਦਾ ਪ੍ਰਾਈਸ ਤੇ ਬਹੁਤ ਘੱਟ ਆ ਅਤੇ ਉਹਨਾਂ ਦੇ ਤੁਹਾਨੂੰ ਬੋਟਮ 'ਤੇ, ਪੂਰੇ ਸੂਟ 'ਤੇ ਔਰ ਸ਼ਰਟ 'ਤੇ ਵਰਕ ਮਿਲੂਗਾ। ਠੀਕ ਹੈ, ਸੋ ਤੁਸੀਂ ਵਨ ਬਾਏ ਵਨ ਜੇ ਸੂਟ ਚੈੱਕ ਕਰਦੇ ਜਾਣਾ ਅਤੇ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp 'ਤੇ ਡੀ ਐਮ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਹੈ ਜਿਹੜਾ ਉਹ ਦਿੱਤਾ ਹੋਇਆ। ਅਤੇ ਵੀਡੀਓ ਨੂੰ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਅਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ ਔਰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੁਹਾਡੀ ਕਮੈਂਟਸ ਦੀ ਆਪਾਂ ਨੂੰ ਵੇਟ ਰਹਿੰਦੀ ਹੈ, ਕਿਉਂਕਿ ਕਮੈਂਟ ਇੱਕ ਐਸੀ ਚੀਜ਼ ਹੈ ਜਿਹੜੀ ਮੋਟੀਵੇਟ ਕਰਦੇ ਆ, ਕਿਉਂਕਿ ਇੱਕ ਕਸਟਮਰ ਹੈ ਹੈ ਨਾ, ਉਹਨੇ ਆਪਣਾ ਜਿਹੜਾ ਇੱਕ ਤਰ੍ਹਾਂ ਦਾ ਰਿਵਿਊ ਤਾਂ ਔਡਰ ਦੇ ਕੇ ਮਿਲ ਹੀ ਜਾਂਦਾ ਆਪਾਂ ਨੂੰ, ਹਾਂਜੀ, ਕਿ ਜੇ ਕਿਸੇ ਨੂੰ ਆਪਣੀ ਚੀਜ਼ ਵਧੀਆ ਲੱਗੀ ਜਾਂ ਕੁਆਲਿਟੀ ਵਾਈਜ਼ ਵਧੀਆ ਲੱਗੀ ਹੈ ਨਾ, ਤਾਂ ਤੁਸੀਂ ਔਡਰ ਦੇ ਰਹੇ ਹੋ। ਇੱਕ ਕਮੈਂਟ ਸੈਕਸ਼ਨ ਦੇ ਵਿੱਚ ਵੀ ਦੱਸਿਆ ਕਰੋ, ਜਿਨ੍ਹਾਂ ਤੋਂ ਹੋਰ ਲੋਕਾਂ ਨੂੰ ਵੀ ਪਤਾ ਲੱਗਦਾ, ਹੋਰ ਵੀ ਲੋਕ ਕਮੈਂਟ ਪੜ੍ਹ ਕੇ ਮੇਰੀਆਂ ਭੈਣਾਂ ਮੋਟੀਵੇਟ ਹੁੰਦੀਆਂ ਨੇ, ਪਤਾ ਲੱਗਦਾ ਵੀ ਹਾਂਜੀ ਸਾਨੂੰ ਸੂਟ ਮੰਗਵਾ ਲੈਣਾ ਚਾਹੀਦਾ ਜਾਂ ਸੂਟ ਸਾਨੂੰ ਰੈਡੀ ਕਰਵਾ ਲੈਣਾ ਚਾਹੀਦਾ। ਸੋ ਪਲੀਜ਼ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟਸ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗੀ। ਅਤੇ ਆਪਣੇ ਆਰਡਰਸ ਪਲੇਸ ਕਰਨ ਦੇ ਲਈ ਤੁਹਾਨੂੰ ਮੈਂ ਦੱਸ ਚੁੱਕੀ ਹਾਂ, ਸਕਰੀਨਸ਼ਾਟ ਲੈ ਕੇ ਤੁਸੀਂ WhatsApp 'ਤੇ ਆਪਾਂ ਨੂੰ ਡੀ ਐਮ ਕਰਨਾ। ਜੇਕਰ ਤੁਸੀਂ WhatsApp 'ਤੇ ਨਹੀਂ ਆਪਾਂ ਨੂੰ ਡੀ ਐਮ ਕਰਨਾ, ਤੁਸੀਂ Instagram 'ਤੇ ਵੀ ਡੀ ਐਮ ਕਰ ਸਕਦੇ ਹੋ। ਔਰ ਆਪਣੇ ਕੋਲ ਫੁਲਕਾਰੀ ਬਾਗ, ਠੀਕ ਹੈ, ਫੁਲਕ ਟੂਲ ਦੇ ਸੂਟ ਵੀ ਰੈਡੀ ਕੀਤੇ ਜਾਂਦੇ ਨੇ। ਸੋ ਜਿਹੜੀਆਂ ਵੀ ਮੇਰੀਆਂ ਭੈਣਾਂ ਨੇ ਟੂਲ ਦੇ ਸੂਟ ਜਾਂ ਟੂਲ ਦੀ ਫੁਲਕਾਰੀ ਜਾਂ ਟੂਲ ਦੇ ਬਾਗ ਜਾਂ ਕੋਈ ਵੀ ਹੈਵੀ ਬਾਗ ਹੋ ਕਿਸੇ ਡਿਜ਼ਾਈਨ ਦੇ ਵਿੱਚ, ਕਲਰ ਦੇ ਵਿੱਚ ਰੈਡੀ ਕਰਵਾਉਣੇ ਨੇ ਪ੍ਰੋਪਰ ਖੱਦਰ ਦੇ ਵਿੱਚ ਹੈਂਡਮੇਡ, ਤਾਂ ਆਪਣੇ ਕੋਲ ਅਵੇਲੇਬਲ ਹੈ। ਇਹ ਵਾਲਾ ਕੰਮ ਵੀ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਔਰ ਤੁਸੀਂ ਮਸ਼ੀਨੀ ਵੀ ਕਰਵਾ ਸਕਦੇ ਹੋ ਜੇਕਰ ਤੁਹਾਡੇ ਕੋਲ ਟਾਈਮ ਘੱਟ ਹੈ। ਅਦਰਵਾਈਜ਼ ਤੁਸੀਂ ਛੇ ਮਹੀਨੇ, ਚਾਰ ਮਹੀਨੇ, ਠੀਕ ਹੈ ਜੀ, ਆਪਾਂ ਨੂੰ ਟਾਈਮ ਦੇ ਕੇ ਫਿਰ ਆਪਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ ਔਰ ਖੱਦਰ ਬਾਗ, ਖੱਦਰ ਦੇ ਬਾਗ ਅਤੇ ਫੁਲਕਾਰੀ ਵੀ ਰੈਡੀ ਕਰਵਾ ਸਕਦੇ ਹੋ। ਇੱਕ ਆਪਾਂ ਕਾਟਨ ਦੇ ਉੱਪਰ ਇਹ ਵਾਲੀ ਸੂਟ ਲੈ ਕੇ ਆਏ ਹਾਂ। ਇਹਨਾਂ ਦੇ ਬਹੁਤ ਭੈਣਾਂ ਦੇ ਮੈਸੇਜਸ ਆ ਰਹੇ ਸੀ ਕਿ ਤੁਸੀਂ ਸਾਨੂੰ ਕੋਟ ਸੂਟ ਸਟਿਚ ਕਰਕੇ ਭੇਜ ਸਕਦੇ ਹੋ। ਹਾਂਜੀ, ਪ੍ਰੋਪਰ ਤੁਹਾਨੂੰ ਕਾਲਰਾਂ ਵਾਲਾ, ਗਲੇ ਵਾਲਾ, ਜਿਹੜਾ ਵੀ ਤੁਸੀਂ ਡਿਜ਼ਾਈਨ ਆਪਣੇ ਤੋਂ ਕਹੋਗੇ, ਆਪਾਂ ਤੁਹਾਨੂੰ ਕੋਟ ਸੈੱਟ ਰੈਡੀ ਕਰਕੇ ਦੇ ਦਾਂਗੇ। ਠੀਕ ਹੈ, ਇਸ ਦਾ ਪ੍ਰਾਈਸ ਵੀ ਬਹੁਤ ਘੱਟ ਰੱਖਿਆ, ਸੋ ਤੁਸੀਂ ਇਹਨਾਂ ਦੇ ਸੂਟ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ।
ਬਹੁਤ ਸੋਹਣੇ ਵਿਦਆਊਟ ਦੁਪੱਟਾ ਇਹ ਸੂਟ ਰਹਿਣ ਵਾਲੇ ਨੇ ਤੇ ਥ੍ਰੈਡ ਵਰਕ ਹੋਇਆ ਹੋਇਆ ਆਰੀ ਦੇ ਨਾਲ ਪ੍ਰੋਪਰ। ਇਸ ਦੇ ਵਿੱਚ ਆਪਣੇ ਕੋਲ ਸਿਰਫ ਇਹ ਦੋ ਹੀ ਡਿਜ਼ਾਈਨ ਅਵੇਲੇਬਲ ਨੇ, ਉਹ ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਬਹੁਤ ਘੱਟ ਪ੍ਰਾਈਸ ਦੇ ਵਿੱਚ ਆਪਾਂ ਇਹ ਵਾਲੇ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ। ਇੱਕ ਆਪਣੇ ਕੋਲ ਇਹ ਕਾਟਨ ਦੇ ਸੂਟ ਅਵੇਲੇਬਲ ਹੋਏ ਨੇ ਵਿਦ ਦੁਪੱਟਾ, ਬਹੁਤ ਘੱਟ ਪ੍ਰਾਈਸ ਦੇ ਵਿੱਚ ਇਹ ਵਾਲਾ ਵੀ ਸੂਟ ਪਿਓਰ ਕੈਮਰਿਕ hundred percent cotton ਹੈ, ਨਾਲ ਟਾਈ ਐਂਡ ਡਾਈ ਦਾ ਤੁਹਾਨੂੰ ਦੁਪੱਟਾ ਮਿਲੂਗਾ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਹੋਇਆ ਹੋਇਆ ਦੁਪੱਟੇ ਦੇ ਉੱਪਰ। ਇਹ ਆ ਗਏ ਜੀ ਆਪਣੇ ਜਾਰਜਟ ਤੇ ਮਸ਼ੀਨ ਵਰਕ ਦੇ ਸੂਟ, ਤੇ ਇਹਨਾਂ ਦਾ ਪ੍ਰਾਈਸ ਤੇ ਬਹੁਤ ਘੱਟ ਆ ਤੇ ਵਰਕ ਇਹਨਾਂ ਦਾ ਜ਼ਿਆਦਾ ਹੈ। ਪ੍ਰਾਈਸ ਇਹਨਾਂ ਦਾ ਘੱਟ ਹੈ, ਵਰਕ ਇਹਨਾਂ ਦਾ ਜ਼ਿਆਦਾ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰ ਨੈਕ ਬਣਿਆ ਹੋਇਆ, ਸੈਂਟਰ ਪੈਨਲ ਬਣੇ ਹੋਏ ਨੇ, ਘੇਰੇ ਉੱਪਰ ਵਰਕ ਹੋਇਆ ਹੋਇਆ, ਦੁਪੱਟਾ ਤੇ ਪ੍ਰੋਪਰ ਵਰਕ ਹੋਇਆ ਹੋਇਆ, ਬਾਜੂ ਦੇ ਤੇ ਬਾਟਮ ਤੇ ਤੁਹਾਨੂੰ ਵਰਕ ਮਿਲੂਗਾ। ਠੀਕ ਹੈ। ਕਲਰ ਇਸ ਦੇ ਵਿੱਚ ਜਿਹੜੇ ਆਪਾਂ ਰੈਡੀ ਕੀਤੇ ਹੋਏ ਨੇ, ਇਹ ਜਸਟ ਐਜ ਆਪਾਂ ਤੁਹਾਨੂੰ ਸਿੰਪਲ ਸੈਂਪਲ ਦਿਖਾ ਰਹੇ ਹਾਂ ਕਿ ਆਪਾਂ ਜਿਹੜੇ ਨਵੇਂ ਡਿਜ਼ਾਈਨ ਰੈਡੀ ਕੀਤੇ ਨੇ ਉਹਨਾਂ ਵਿੱਚ ਕਿਹੜੇ ਕਿਹੜੇ ਡਿਜ਼ਾਈਨ ਨੇ। ਕਲਰ ਆਪਾਂ ਤੁਹਾਡੇ ਲਈ ਹੋਰ ਕਿਹੜੇ ਕਿਹੜੇ ਰੈਡੀ ਕੀਤੇ ਨੇ, ਇਸ ਦੇ ਵਿੱਚ ਜਲਦੀ ਕਸਟਮਾਈਜ਼ ਕਰਵਾ ਸਕਦੇ ਹੋ ਤੁਸੀਂ, ਤੇ ਉਹਦੀ ਆਪਾਂ ਫੁੱਲ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਇੱਕ ਇਸ ਦੇ ਵਿੱਚ ਆਪਾਂ ਇਹ ਵਾਲਾ ਕਲਰ ਰੈਡੀ ਕੀਤਾ। ਠੀਕ ਹੈ। ਮੋਸਟ ਟ੍ਰੈਂਡਿੰਗ ਜਿਹੜਾ ਆਪਣਾ ਵਰਕ ਹੈਗਾ ਉਹ ਇਸ ਤੇ ਹੋਇਆ ਹੋਇਆ ਡਿਜ਼ਾਈਨ, ਸੈਂਟਰ ਪੈਨਲ ਬਣਾ ਕੇ ਰੋਜ਼ ਵਾਲਾ ਜਿਹੜਾ ਫਲਾਰ ਵਾਲਾ ਡਿਜ਼ਾਈਨ। ਠੀਕ ਹੈ। ਬਹੁਤ ਸੋਹਣੀ ਇਸ ਦੀ ਬਾਟਮ ਬਣ ਕੇ ਰੈਡੀ ਹੋਈ ਹੈ। ਸੋ ਤੁਸੀਂ ਸੂਟ ਸਟਿਚ ਵੀ ਕਰਵਾ ਸਕਦੇ ਹੋ ਔਰ ਵਿਦਆਊਟ ਸਟਿਚ ਇੱਦਾਂ ਵੀ ਆਪਣੇ ਤੋਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਬਹੁਤ ਸੋਹਣੇ ਆਰਟੀਕਲ ਨੇ ਜਿਹੜੇ ਆਪਾਂ ਰੈਡੀ ਕੀਤੇ ਨੇ ਮਸ਼ੀਨ ਵਰਕ ਦੇ ਨਾਲ, ਤੇ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਤੇ ਬਹੁਤ ਹੀ ਨਵੇਂ ਜਿਹੇ ਡਿਜ਼ਾਈਨ ਤੁਹਾਨੂੰ ਮਿਲਣਗੇ। ਇਸ ਦੇ ਵਿੱਚ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਤੁਸੀਂ ਗਲੇ 'ਤੇ ਕੋਈ ਵੀ ਡਿਜ਼ਾਈਨਿੰਗ ਕਰਕੇ ਹੈ ਨਾ ਆਪਣਾ ਗਲਾ ਕ੍ਰੀਏਟ ਕਰ ਸਕਦੇ ਹੋ, ਜਿੱਥੋਂ ਇੱਕ ਦੋ ਇੰਚ ਦਾ ਫਰਕ ਵੀ ਪੈਂਦਾ ਕਮੀਜ਼ ਦੀ ਲੈਂਥ ਰੱਖਣ ਦਾ। ਇੱਕ ਆਪਾਂ ਇਸ ਦੇ ਵਿੱਚ ਇਹ ਆਰਟੀਕਲ ਰੈਡੀ ਕੀਤਾ ਡਾਰਕ ਪਿਸਤਾ ਸ਼ੇਡ ਦੇ ਵਿੱਚ, ਦੋ ਸੈਂਟਰ ਪੈਨਲ ਬਣੇ ਹੋਏ ਆ ਤੇ ਫਲਾਰ ਬਣੇ ਹੋਏ ਆ। ਪ੍ਰੋਪਰ ਤੁਹਾਨੂੰ ਦੁਪੱਟੇ ਦੇ ਉੱਪਰ ਕੱਟ ਵਰਕ, ਬਾਜੂ ਤੇ ਬਾਟਮ ਦੇ ਉੱਪਰ ਕੱਟ ਵਰਕ ਤੇ ਫਲਾਰ ਦੇ ਨਾਲ। ਇੱਕ ਆਪਾਂ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ, ਹੈਵੀ ਫਰੰਟ ਰਹਿਣਗੇ ਸਾਰੇ ਸੂਟਾਂ ਦੇ। ਠੀਕ ਹੈ। ਤੇ ਬਹੁਤ ਹੀ ਸਿੰਪਲ ਜਿਹੇ ਸੂਟ ਨੇ, ਬਹੁਤ ਹੀ ਸਿੰਪਲ ਜਿਹੇ ਤੇ ਸੋਬਰ ਜਿਹੇ ਸੋਹਣੇ ਜਿਹੇ ਡਿਜ਼ਾਈਨ ਨੇ। ਇਹਨਾਂ ਨੂੰ ਤੁਸੀਂ ਗਰਮੀਆਂ ਦੇ ਵਿੱਚ ਈਜ਼ੀਲੀ ਵੇਅਰ ਕਰ ਸਕਦੇ ਹੋ, ਫੁੱਲ ਕੋਟ ਫੁੱਲ ਵੈਲ ਕਾਟਨ ਦੇ ਨਾਲ ਇਹਨਾਂ ਨੂੰ ਸਟਿਚ ਕਰਕੇ। ਇੱਕ ਆਪਾਂ ਇਹ ਸੂਟ ਰੈਡੀ ਕੀਤਾ ਜੀ, ਡਿਜ਼ਾਈਨ ਰੈਡੀ ਕੀਤਾ।
ਤੁਸੀਂ ਚੈੱਕ ਕਰ ਸਕਦੇ ਹੋ, ਦੁਪੱਟੇ ਦੇ ਉੱਪਰ ਵਰਕ ਹੈ, ਬਾਜੂ, ਬਾਟਮ ਔਰ ਸਾਰੇ ਫਰੰਟ ਦੇ ਉੱਪਰ। ਬਹੁਤ ਹੀ ਜ਼ਿਆਦਾ ਸੋਹਣਾ ਨਵਾਂ ਡਿਜ਼ਾਈਨ ਹੈ ਨੈਕ ਤੇ ਬਣਿਆ ਹੋਇਆ। ਇੱਕ ਆਪਾਂ ਇਸ ਦੇ ਵਿੱਚ ਇਹ ਕਲਰ ਰੈਡੀ ਕੀਤਾ, ਸਕਾਈ ਬਲੂ ਕਲਰ ਆ, ਬਲੈਕ ਕੰਟਰਾਸਟ ਦੇ ਨਾਲ। ਤੁਸੀਂ ਚੈੱਕ ਕਰ ਸਕਦੇ ਹੋ ਵੀ ਕਿੰਨਾ ਸੋਹਣਾ ਜਿਹੜਾ ਸੂਟ ਆ ਉਹ ਲੱਗ ਰਿਹਾ। ਸੋ ਤੁਸੀਂ ਵੀ ਆਪਣੇ ਤੋਂ ਇੱਦਾਂ ਦੇ ਸੂਟ ਬਾਏ ਕਰ ਸਕਦੇ ਹੋ ਤੇ ਆਪਣੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਕਮੈਂਟ ਸੈਕਸ਼ਨ ਵਿੱਚ ਜਾ ਕੇ ਕਮੈਂਟ ਕਰਿਆ ਕਰੋ ਤੇ ਆਪਣਾ ਆਰਡਰ ਪਲੇਸ ਕਰਨ ਦੇ ਲਈ ਸਕਰੀਨਸ਼ਾਟ ਲੈ ਕੇ WhatsApp ਤੇ ਡੀਐਮ ਕਰ ਸਕਦੇ ਹੋ। ਤਾਂ ਜੀ ਮੈਨੂੰ ਉਮੀਦ ਹੈ ਕਿ ਅੱਜ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ, ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਸੋ ਜਲਦੀ ਜਲਦੀ ਜਾਓ ਤੇ ਸਕਰੀਨਸ਼ਾਟ ਲੈ ਕੇ WhatsApp ਤੇ ਆਪਣੇ ਆਰਡਰ ਨੇ ਜਿਹੜੇ ਪਲੇਸ ਕਰੋ, ਠੀਕ ਹੈ। ਔਰ ਜਿਹੜਾ ਵੀ ਕੋਈ ਤੁਸੀਂ ਹੋਰ ਸੂਟ ਰੈਡੀ ਕਰਵਾਉਣਾ ਕਿਸੇ ਵੀ ਵਰਕ ਦੇ ਵਿੱਚ, ਆਪਣੀ ਫੈਬਰਿਕ ਚੋਇਸ ਦੇ ਨਾਲ ਰੈਡੀ ਕਰਵਾ ਸਕਦੇ ਹੋ। ਮਿਲਾਂਗੇ ਇੱਕ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।